ਆਹ ਭੈੜ ਹੈ ਇਹਨਾਂ ਨੂੰ, ਆਹ ਭੈੜ, ਆਹ ਭੈੜ ਹੈ ਇਹਨਾਂ ਨੂੰ ਬਾਈ, ਬਸ ਹੋਰ ਇਹਨਾਂ 'ਚ ਕੋਈ ਕਮੀ ਨਹੀਂ ਹੈਗੀ। ਆਵਾਜ਼ ਚੈੱਕ ਕਰੋ ਸਟਾਰਟਿੰਗ ਦਾ ਬਾਈ, ਬਸ ਵੀ ਚਾਬੀ ਮਾੜਾ ਜਿਹਾ ਇਸ਼ਾਰਾ ਦੇਣ ਦੀ ਲੋੜ ਹੈ ਇਹਨੂੰ। ਹਜੇ ਤੱਕ ਨਾਲ ਦੇ ਆ। ਅੰਦਰ ਰੂਲੇ ਦਾ ਰੰਗ ਚੈੱਕ ਕਰੋ ਬਾਈ, ਦੇਖੋ।
ਹਾਂ, ਰੰਗ ਵੀ ਭਾਈ ਉੱਕਣੇ ਹੀ ਪਿਆ ਰੂਲੇ ਦਾ।
ਉਦਾਂ ਹੀ ਪਿਆ। ਇਹ ਚੀਜ਼ ਤੇ ਪਤਾ ਲੱਗ ਜਾਂਦਾ ਵੀ ਆਪਣਾ ਰੋਟਾਵੇਟਰ ਕਿੰਨਾ ਕੁ ਚੱਲਿਆ ਹੋਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਬਾਈ ਕਣਕ ਦੀ ਬਿਜਾਈ ਲੱਗੇ ਹੋਏ ਕਰਨ ਬੂਟਿਆਂ ਦੇ ਵਿੱਚ। ਤੇ ਇੱਕ ਆਪਾਂ ਨੇ ਟਰੈਕਟਰ ਹੈ 475 ਲਿਆਂਦਾ ਵਾ, ਇੱਕ ਰੋਟਾਵੇਟਰ ਹੈ ਸ਼ਕਤੀਮਾਨ ਦਾ। ਕੋਈ ਮੇਰਾ ਵੀਰ ਭਾਈ ਚਾਹਵਾਨ ਹੋਇਆ ਤਾਂ ਵੀਡੀਓ ਪੂਰੀ ਦੇਖਿਓ, ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਆਜੋ। ਤੇ ਲੋ ਜੀ ਵੀਰੋ, ਦੋਨੇ ਆਪਣੇ ਸੰਦ ਚੱਲ ਰਹੇ ਆ, 475 ਵੀ ਚੱਲ ਰਿਹਾ ਤੇ ਸ਼ਕਤੀਮਾਨ ਦਾ ਰੋਟਾਵੇਟਰ। ਤੇ ਆਪਣੇ ਕੋਲ ਦੋਨੋਂ ਚੀਜ਼ਾਂ ਵਿਕਾਊ ਨੇ ਜੀ। ਤੇ ਕਣਕ ਬੀਜੀ ਆ ਬਾਈ, ਥੱਲੇ ਵੀ ਬੀਜ ਕੇ ਆਏ ਆ, ਆ ਵੀ ਬੀਜੇ ਆ ਉੱਪਰਲੇ ਖੇਤ। ਖੇਤ ਥੋੜਾ ਜਿਹਾ ਨਰਮ ਹੈ, ਨਰਮ ਬਾਈ ਤਾਂ ਬੀਜੇ ਆ ਕਿਉਂਕਿ ਬੂਟਿਆਂ 'ਚ ਗਿੱਲ ਬਹੁਤ ਛੇਤੀ ਸੁੱਕਦੀ ਆ ਬਾਈ, ਥੋੜੇ ਜਿਹੇ ਨਰਮੇ ਬੀਜਣੇ ਪੈਂਦੇ ਆ। ਠੀਕ ਹੈ ਜੀ। ਤੇ ਜਿਹੜਾ ਆਪਾਂ ਤੁਹਾਨੂੰ ਰੋਟਾਵੇਟਰ ਦਿਖਾਉਣਾ ਬਾਈ, ਇਹ ਮਾਡਲ 17 ਜਾਂ 18 ਹੋਊਗਾ। ਇਹਦੇ ਹਜੇ ਤੱਕ ਨਾਲ ਦੇ ਬਲੇਡ ਨੇ ਬਾਈ। ਠੀਕ ਹੈ ਜੀ, ਬਹੁਤ ਸਾਫ ਸੁਥਰਾ ਰੋਟਾਵੇਟਰ ਹੈ, ਨਾਲ ਦੇ ਬਲੇਡ 60-65 ਪੈਸੇ ਪਏ ਆ। ਸਿਰਫ 2-2.5 ਕਿੱਲਿਆਂ ਦੀ ਚੱਲਿਆ ਹੋਇਆ ਇਹ। ਠੀਕ ਹੈ ਜੀ, ਇਹ ਆਪਾਂ ਤੋਂ 8 ਫੁੱਟਾ ਲੈਣ ਕਰਕੇ ਸੇਲ ਕੀਤਾ ਜੀ। ਤੇ ਉਹ ਵੀ ਆਪਾਂ ਤੁਹਾਨੂੰ ਬਲੇਡ ਵਗੈਰਾ ਵੀ ਦਿਖਾਉਨੇ ਆ। ਤੇ ਲੋ ਜੀ ਬਾਈ, ਕਰੋ ਚੈੱਕ, 475, ਚਾਰ ਉਂਗਲ ਤੇਲ ਪਾ ਕੇ ਲੈ ਤੇ ਬਾਈ ਇਹਦੇ ਚ ਘਰ ਦੇ ਪੂਰਾ। ਤੇਲ ਘੱਟ ਦਾ, ਪੰਪ ਪਰ ਗਏ ਨਹੀਂ ਹੈਗੇ। ਚਾਰ ਉਂਗਲ ਨਾਲ ਇਹਨੇ ਤਕਰੀਬਨ 1.5 ਕਿੱਲਾ ਬੀਜ ਦੇਣਾ। ਤੇਲ ਇਹਦੇ ਵਿੱਚ ਤਾਂ ਵੀ ਬਚ ਜਾਣਾ ਬਾਈ, ਦੋ ਉਂਗਲ। ਡੀਜ਼ਲ ਖਰਚਾ ਬਹੁਤ ਘੱਟ ਹੈ ਇਹਦਾ। ਤੇ ਲੋ ਜੀ ਬਾਈ, ਬਿਜਾਈ ਦਾ ਕੰਮ ਨਿਬੜ ਗਿਆ ਜੀ। ਤੇ ਪੂਰੀ ਬਾਈ ਵੀ ਅੱਜ ਬਾਈ ਮਿਲਿਆ ਬਹੁਤ ਦਿਨ ਬਾਅਦ ਸਾਨੂੰ ਮੋਟਰ ਤੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਪੂਰੀ ਬਾਈ, ਕੀ ਹਾਲ ਹੈ ਜੀ?
ਠੀਕ ਹੈ ਜੀ।
ਠੀਕ ਠਾਕ?
ਹਾਂ ਜੀ।
ਤੇ ਇੱਧਰ ਸਾਡੇ ਚਾਚਾ ਜੀ ਬੈਠੇ ਆ, ਜਮੇਰ ਸਿੰਘ। ਹੋ ਚਾਚਾ ਜੀ?
ਹਾਂ, ਬਹੁਤ ਠੀਕ ਹੈ ਜੀ।
ਕਾਇਮ ਹੈ ਜੀ?
ਐਨ ਫੈਨ।
ਚਾਚੇ ਦਾ ਪੱਕੇ ਡੇਰੇ ਮੋਟਰ ਤੇ।
ਲੈ, ਇਹ ਤਾਂ ਡੇਰਾ ਹੀ ਮੋਟਰ ਤੇ ਆ।
ਹੈਂ? ਹਾਂ, ਤੇ
ਇਹ ਤਾਂ ਇੱਕ ਰਾਤ ਕੱਟਣ ਜਾਂਦਾ ਪਿੰਡ।
ਅੱਛਾ।
ਹਾਂ, ਉਹ ਵੀ ਰੱਬ ਸੂਰਜ ਪਹਿਲਾਂ ਡਾਊਨ ਕਰ ਦਿੰਦਾ।
ਅੱਛਾ।
ਨਹੀਂ ਤਾਂ ਦਿਨ ਵੀ ਉਹ ਰਾਤ ਨੂੰ ਪੂਰੀ ਰਹਿਣਾ ਤਾਂ।
ਠੀਕ ਹੈ ਜੀ। ਭਾਈ ਚਾਚਾ ਆਮ ਤੌਰ ਤੇ ਆਉਂਦਾ ਰਹਿੰਦਾ ਵੀਡੀਓ 'ਚ, ਦੱਸ ਦਈਏ ਇਹ ਮੇਰੇ ਡੈਡੀ ਦਾ ਸਕਾ ਚਾਚਾ ਲੱਗਦਾ। ਠੀਕ ਹੈ ਜੀ। ਪੰਜ ਭਰਾ, ਪੰਜ ਭਰਾ ਤੇ ਚਾਚਾ ਜੀ?
ਹਾਂ।
ਪੰਜ ਭਰਾ ਤੇ, ਠੀਕ ਆ।
ਇੱਕ ਮਰ ਗਿਆ।
ਇੱਕ ਨਹੀਂ, ਦੋ ਮਰ ਲਏ ਜੀ।
ਆਹੋ, ਜਾਣੀ ਦੋ ਮਰ ਗਏ।
ਇਹ ਵੀ ਗੱਲ
ਚਲੋ, ਵਾਰੀ ਵਾਰੀ ਸਭ ਨੇ ਜਾਈ ਜਾਣਾ ਪੂਰੀ ਬਾਈ। ਹੈ ਚਾਚੇ?
ਨੰਬਰ ਸਾਰਿਆਂ ਦਾ ਲੱਗਣਾ।
ਵਾਰੀ ਵਾਰੀ ਸਭ ਨੇ ਜਾਈ ਜਾਣਾ ਜਿਉਂ ਜਿਉਂ।
ਉਹ ਇੱਥੇ ਰਹਿਣਾ ਕਿਹਨੇ ਹੈ?
ਹਾਂ ਜੀ ਹਾਂ, ਸਹੀ ਗੱਲ ਹੈ।
ਬੜੇ ਬੜੇ ਹੋ ਕੇ ਸਾਲਾ
ਹੱਸਣਾ ਤਾਂ ਨਹੀਂ ਚਾਹੀਦਾ, ਉਦਾਂ ਹਾਸੀ ਆ ਗਈ ਬਾਈ।
ਮਹਾਤਮਾ ਨਹੀਂ ਰਹੇ।
ਸਹੀ ਗੱਲ ਆ ਬਾਈ।
ਰੌਣ ਦਾ ਵੱਢਿਆ ਹੋਇਆ ਸਿਰ ਵੀ ਸਾਲਾ ਫੇਰ ਲੱਗ ਜਾਂਦਾ ਤਾਂ ਦੇਖਤਾ ਉਹ ਨਹੀਂ ਰਿਹਾ।
ਸਹੀ ਗੱਲ ਆ ਜੀ, ਬਿਲਕੁਲ ਜੀ।
ਹਾਂ
ਰਾਵਣ ਹੀ ਤੀਰ ਚਲਾਉਂਦੇ ਮਰ ਗਏ ਤੇ ਤੇਲ
ਹਾਂ,
ਹਾਂ।
ਜੇ ਉਹਦਾ ਭਾਈ ਨਾ ਦੱਸਦਾ।
ਹਾਂ, ਪੱਕੀ ਗੱਲ ਆ।
ਹੈ ਨੀ।
ਉਹ ਤਾਂ ਭਵਿਸ਼ਨ ਨੇ ਮਰਾਇਆ।
ਉਹਦੇ ਭਾਈ ਨੇ ਮਰਵਾਇਆ ਤਾ।
ਹਾਂ,
ਤੇ ਪੂਰੀ ਬਾਈ ਅੱਜ ਫਿਰ ਵਿੱਚ ਵਾਲੀ ਗੁੱਡੀਆਂ ਲਾਈਨਾਂ?
ਆ ਲਾਈਨਾਂ ਗੁੱਡਤੀਆਂ। ਪਹਿਲਾਂ ਭੈਣੀ ਗੁੱਡਿਆ ਕਿੱਲਾ, ਹੁਣ ਕਿੱਲਾ ਆ ਗੁੱਡਤਾ।
ਠੀਕ ਹੈ ਬਾਈ। ਅੱਛਾ। ਬਾਈ ਮੇਰੇ ਹਿਸਾਬ ਨਾਲ ਪੂਰੀ ਨੇ 1.5 ਘੰਟਾ ਲਾਇਆ ਕੀਲਾ ਗੁੱਡਣ ਨੂੰ, ਦੁਆੜ ਥਾਂ ਉੱਪਰ ਆ, ਦੁਆੜ ਥੱਲੇ ਆ। ਠੀਕ ਆ, ਚਾਰ ਚਾਰ ਟੱਕ ਮਾਰੇ ਨੇ ਤੇ ਵਿੱਚ ਵਾਲੀਆਂ ਲਾਈਨਾਂ ਰਹਿ ਜਾਣੀਆਂ ਬਾਈ ਫਿਰ, ਕਿਉਂਕਿ ਵਿੱਚ ਨਹੀਂ ਰੋਟਾਵੇਟਰ ਘੁੰਮਦਾ, ਫਿਰ ਵਿੱਚ ਕਹੀ ਦੇ ਨਾਲ ਗੁੱਡਣੀਆਂ ਪੈਂਦੀਆਂ।
ਹਾਂ, ਇੰਨਾ ਕੁ ਲੱਗਿਆ। ਕੋਹਲੀ ਕਹੀ ਹੋਈ।
ਠੀਕ ਹੈ ਜੀ।
ਉਹ ਇੱਕ ਦਿਨ ਤੇਰਾ ਜਿਹੜੇ ਜਿੱਥੇ ਤੇ ਤੂੰ ਟਰੈਕਟਰ ਖੜਾਉਂਦਾ, ਉਹਨੇ ਧਾਨ ਸਿੱਟੇ ਹੋਏ ਤੇ ਮੇਰੇ ਨਾਲੇ
ਹਾਂ, ਸਹੀ ਗੱਲ। ਹਾਂਜੀ। ਅੱਛਾ।
ਗੱਲਾਂ ਛਿੜ ਪਿਆ।
ਅੱਛਾ ਜੀ।
ਮੈਂ ਕਿਹਾ ਇਹ ਤਾਂ ਸਾਡਾ ਹੀ ਮੁੰਡਾ, ਮੈਂ ਕਿਹਾ ਜਿਹਦਾ ਤੂੰ ਤੁਹਾਡੇ ਥਾਂ 'ਚ ਟਰੈਕਟਰ ਖੜਾਉਂਦਾ।
ਠੀਕ ਹੈ ਜੀ।
ਬੋਤਲ ਲੈ ਆਇਆ ਜੀ ਉਹ ਤਾਂ।
ਓ ਹੋ ਹੋ, ਅੱਛਾ।
ਕਹਿੰਦਾ ਪੀ ਲਾ। ਮੈਂ ਕਿਹਾ ਨਹੀਂ ਨਹੀਂ,
ਹਾਂ।
ਹੁਣ ਛੱਡਤੀ।
ਤੂੰ ਆ 100 ਰੁਪਇਆ ਲੈ ਲੈ, ਤੂੰ ਮੁਫਤੀ ਨਹੀਂ ਪੀਣੀ।
ਹਾਂ। ਅੱਛਾ।
ਕਹਿੰਦਾ ਨਹੀਂ, ਮੈਂ ਕਿਹਾ ਮੈਂ ਤਾਂ ਇੱਕ ਅੱਧਾ ਪੈਗ ਪੀਣਾ।
ਠੀਕ ਆ, ਠੀਕ ਆ।
ਮੈਂ ਇੱਕ ਪੈਗ ਲਾ ਲਿਆ ਤਾਂ ਉੱਥੇ।
ਠੀਕ ਆ।
ਬੰਦੇ ਠੀਕ ਆ ਉਹ।
ਨਾ ਬੰਦੇ ਠੀਕ ਆ ਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ,
ਤੇ ਬਾਈ ਕਣਕਾਂ ਦੀ ਬਿਜਾਈ ਦਾ ਕੰਮ ਲਗਭਗ 80% ਪੂਰੀ ਨਿਬੜ ਗਿਆ, ਹਨਾ?
ਹੋ ਗਿਆ, ਨਿਬੜ ਗਿਆ।
80% ਨਿਬੜ ਗਿਆ।
ਬੂਟੇ ਬਾਟੇ ਵਾਲੀ ਜ਼ਿਆਦਾ ਰਹਿ ਗਈ ਹੁਣ,
ਹਾਂ, ਜਿਨ੍ਹਾਂ ਨੇ ਰੌਣੀ ਰੂਣੀ ਕਰੇ ਹੋਏ ਆ ਖੇਤ ਬਸ ਉਹੀ ਰਹਿ ਗਏ ਲਗਭਗ, ਹੈ ਬਾਈ?
ਉਹੀ ਰਹਿ ਗਏ ਹੁਣ ਤਾਂ ਸਾਰੇ ਹੀ ਤਕਰੀਬਨ ਨਿਬੜੇ ਗਏ।
ਹਾਂ, ਬਾਕੀ
ਉਹ ਤੇਰੀ ਉਹ ਜਿਹੜੀ ਨਾ ਤੇਰੇ ਨਾਲ ਕਿਆ ਉਹ ਸੂਏ ਪਾ ਬੀਜੀ ਆ ਉਹ ਸਰੋਂ, ਉਹ ਕੁੜੀ ਚੋਰ ਦੀ ਛਿੱਦੀ ਬਹੁਤ ਆ।
ਸਰੋਂ ਪਾਣੀ ਲਾਵਾਂਗੇ,
ਪਾਣੀ ਵੀ ਲਾ ਲਾ ਚਾਹੋ ਉਹਨੂੰ ਪੱਟ ਕੇ, ਉਹ ਪੱਟ ਕੇ ਬੀਜ ਦਿਓ।
ਉਹ ਜੰਮੇ ਹੋਣੀ ਚਾਚੇ, ਉਹ ਸਰੋਂ ਦਾ ਸਿੱਧੀ ਉਹ ਵਧੀਆ ਰਹਿੰਦੀ ਆ।
ਰੌਣੀ ਕਰ ਦੇਣਾ ਆਪਾਂ ਨੇ।
ਹੈ ਉਹ ਨਹੀਂ
ਲੋ ਭਾਈ ਸਕਾਟ ਵੀ ਲਾਉਂਦਾ ਪੂਰੀ, ਟਰੈਕਟਰ ਚੈੱਕ ਕਰ ਸਕਾਟ ਕਿਆ
ਮਖੌਲ ਨਹੀਂ ਕਰਦਾ।
ਮੈਂ ਤਾਂ ਇਹਦੇ ਟਾਇਰਾਂ ਦੇ ਹੈਰਾਨ ਆ ਦੇਖ ਲਾ, MRF ਦੇ ਛੋਟੇ ਛੋਟੇ ਟਾਇਰ ਹੈਗੇ 12 ਦੇ ਦੇਖ ਲਓ, ਹਨਾ?
ਕਹਿ। ਹੂੰ। ਹਾਂ ਹਾਂ ਹਾਂ, ਪੂਰੀ ਅਸਲ 'ਚ ਇਹਨੂੰ ਟਾਇਰ ਆਹੀ ਆਉਂਦੇ ਤੇ ਬਾਈ।
ਹਾਂ, 12 ਦੇ।
ਹਾਂ, ਇਹੀ ਟਾਇਰ ਆਉਂਦੇ ਤੇ ਇਹਨੂੰ।
ਪਰ ਦੇਖਣੇ ਜੇ ਤਾਂ ਤੇਰੇ ਵਾਲੇ ਲੱਗਦੇ ਆ।
ਦੇਖਣ ਨੂੰ ਬੜੇ ਲੱਗਦੇ ਉਦਾਂ।
ਹਾਂ, ਮੂਹਰੇ BKT ਦੇ ਆ।
ਪੂਰੀ ਇਹਦਾ ਖਰਚਾ ਨਹੀਂ ਬਾਈ ਜਮਾਂ ਹੀ।
ਖਰਚਾ ਨਹੀਂ ਹੈਗਾ, ਪਰ ਇੱਕ ਗੱਲ ਆ, ਜ਼ੋਰ ਬਹੁਤ ਆ, ਖੜਾ ਨਹੀਂ ਹੁੰਦਾ ਇਹ।
ਹਾਂ, ਇਹਦਾ ਖਰਚਾ ਨਹੀਂ ਹੈਗਾ ਜਮਾਂ ਹੀ। ਹਾਂ ਹਾਂ ਹਾਂ।
ਜ਼ੋਰ ਬਹੁਤ ਹੈ ਇਹਦੇ ਚ।
ਲੈ ਸਟਾਰਟਿੰਗ ਦਾ ਦੇਖ ਲੈ ਦੀ। ਲੈ ਬਾਈ ਸਟਾਰਟਿੰਗ ਚੈੱਕ ਕਰਿਓ ਉਹਦੀ ਕਿਆ ਕਹਿੰਦੀ ਆ। ਲੈ ਬਾਈ ਐਲ ਪ੍ਰੈਸ਼ਰ ਦੇਖੋ ਇਹਦਾ ਕਿੱਥੇ ਜਾਂਦਾ। ਲੋ ਇਹਦੇ ਉੱਪਰ ਨੂੰ ਕਿਆ ਬਾਈ ਮਿਸਤਰੀ ਕੰਮ ਕਰ ਦੇਵੇ। ਪੂਰੀ ਇਹਦਾ A to Z ਬਾਈ ਸਾਰਾ ਹੀ ਕੰਮ ਹੋਇਆ ਵਾ ਟਰੈਕਟਰ ਦਾ।
ਇਹਦਾ ਇੰਜਣ ਦੇ ਲਾ, ਹਾਲੈਂਡ ਮੰਗਣਾ ਬੜਾ।
ਹਾਂ ਨਾ ਕੋ। ਹਾਂ ਹਾਂ,
ਇੰਜਣ ਦੇ ਲਾ, ਪੂਰਾ ਦੇ ਲਾ। ਹੁਣ ਤਾਂ 575 475 ਦੇ ਲਾ, ਐਡਾ ਇੰਜਣ ਤਕੜਾ ਨਹੀਂ ਹੈਗਾ ਜਿੰਨਾ ਇਹਨੂੰ ਤਕੜਾ ਇੰਜਣ।
ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਆ।
ਹਾਲੈਂਡ ਵਾਲਾ ਇੰਜਣ ਹੈ ਇਹਨੂੰ ਬੜਾ।
ਪੂਰੀ ਚੜਾਈ ਦੀ ਬਾਈ ਇਹਨਾਂ ਦੀ ਕਿਸੇ ਟਾਈਮ ਪੂਰੀ।
ਇਹਨਾਂ ਦੀ ਤੇ ਚੜਾਈ ਦੀ ਸੱਚੀ ਗੱਲ।
ਟਾਈਮ ਟਾਈਮ ਦੀ ਗੱਲ ਹੁੰਦੀ ਆ।
ਪਰ ਹੁਣ ਵੀ ਦੇ ਲੈਣ ਪਿਆ, ਰੰਗ ਰੂਪ ਐਨ ਪਿਆ ਜਿਹੜਾ।
ਹਾਂ ਹਾਂ, ਪੂਰੀ ਇਹਦਾ ਖਰਚਾ ਨਹੀਂ, ਅਸੀਂ ਇਹਨੂੰ ਨਾਲ ਰੱਖਦੇ ਆ ਤਾਂ ਹੀ ਇਹ ਆਪਾਂ ਟਰੈਕਟਰ ਵੇਚਿਆ ਨਹੀਂ ਹੈਗਾ।
ਹਾਂ,
ਜਨਰੇਟਰ ਜਨੂਟਰ ਤੇ ਵੀ ਚਲਾ ਲਈਦਾ ਕਦੇ ਕਦੇ।
ਕਿੰਨੀ ਕੀਮਤ ਆ ਜੀ ਇਹਦੀ?
ਆਹ ਜਨਰੇਟਰ ਤੇ ਵੀ ਲਾਇਆ ਹੁੰਦਾ।
ਹਾਂਜੀ, ਇਹਦਾ ਚਾਚੀ ਕੋਈ ਰੇਟ ਹੀ ਨਹੀਂ ਰੱਖਿਆ ਆਪਾਂ ਨੇ, ਇਹਦਾ ਕੋਈ ਰੇਟ ਹੀ ਨਹੀਂ ਰੱਖਿਆ ਹੋਇਆ ਆਪਾਂ ਨੇ, ਟਰੈਕਟਰ ਵੇਚਣਾ ਹੀ ਨਹੀਂ ਹੈਗਾ ਇਹ।
ਕਿੰਨੀ? ਹੈਂ?
ਇਹ ਘਰ ਨੂੰ ਰੱਖਿਆ ਵਾ।
ਅੱਛਾ।
ਹਾਂ, ਇਹਦੇ ਕਿਸੇ ਨੇ ਬਾਈ ਪੈਸੇ ਇੰਨੇ ਦੇਣੇ ਨਹੀਂ ਹੈਗੇ, ਪੈਸੇ ਇਹਦੇ ਬਹੁਤ ਲਾਏ ਵੇ ਟਰੈਕਟਰ ਤੇ। ਪੂਰੀ ਵੀਰੇ 50,000 ਦਾ ਟਰੈਕਟਰ 'ਚ ਟਾਇਰੇ ਆ।
ਹਾਂ, ਹੈਗੇ ਆ, ਆਰਾਮ ਨਾਲ ਹੈਗੇ ਆ, ਆਰਾਮ ਨਾਲ
ਹੈਂ
ਫੇਰ ਵੀ ਕਿੰਨੇ ਕੁ ਦਾ?
ਹੈਗੇ ਆ।
ਅੱਛਾ, 1.5 ਲੱਖ ਦਾ ਤਾਂ ਹੋਊਗਾ ਹੀ ਜੇ ਲਾ ਕੇ ਚੱਲੀਏ ਘੱਟ ਤੇ ਘੱਟ ਵੀ, ਕਿਉਂਕਿ ਕੰਮ ਇਹਦਾ ਸਾਰਾ ਹੋਇਆ ਬਾਈ ਵਿੱਚੋਂ, ਇੰਜਣ ਦਾ ਹਿੱਸੇ ਦਾ, ਠੀਕ ਹੈ ਜੀ, ਲਿਫਟ ਦਾ, ਮੁਰਲੇ ਹਿੱਸੇ ਦਾ, ਪੰਪ ਦਾ, ਸਾਰਾ A to Z ਸਾਰਾ ਹੀ ਕੰਮ ਕਰਾਇਆ ਵਾ।
ਹਾਂ
ਆ ਥੋੜਾ ਬਹੁਤਾ ਕੰਮ ਰਹਿੰਦਾ, ਜਿਵੇਂ ਲਾਈਟਾਂ ਲੂਟਾਂ ਜਿਹੀਆਂ ਲੱਗਣ ਨੂੰ ਰਹਿੰਦੀਆਂ ਪੂਰੀ, ਜੇ ਕਿਤੇ ਨੂੰ ਛਤਰੀ ਛੁਤਰੀ ਲੱਗ ਗਈ, ਇਹ ਟਰੈਕਟਰ ਦੀ ਹੋਰੇ ਗੱਲਬਾਤ ਬਣ ਜਾ।
ਹਾਂ, ਮੈਂ ਕਹਿੰਦਾ ਜੇ ਹੁੱਡ ਜੀ ਲਵਾ ਦੇ ਫਿਰ ਤੇ ਇਹੀ ਬਹੁਤ ਵਧੀਆ ਲੱਗਣਾ ਹਨਾ।
ਹਾਂ ਹਾਂ, ਇਹਦਾ ਨੰਬਰ ਵੀ ਰੋਪੜ ਆ ਬਾਈ।
ਆ ਰੂਮ ਵੀ ਵਧੀਆ ਲੱਗਦਾ।
ਰੋਪੜ ਨੰਬਰ ਆ।
ਹਾਂ, ਪੀਵੀ
ਤੇ ਪਰ ਪੂਰੀ ਬਾਈ ਪਤਾ ਨਹੀਂ ਕਿਆ ਚੱਕਰ, ਟਰੈਕਟਰ ਨੂੰ ਵੇਚਣ ਨੂੰ ਮਨੇ ਨਹੀਂ ਕਰਿਆ ਇਹਨੂੰ ਯਾਰ।
ਸਾਫ ਹੈ ਯਾਰ, ਦੇਖਣ ਨੂੰ ਵਧੀਆ ਐਨ, ਟੌਰ ਵਧੀਆ, ਊਂ ਵੀ ਸਾਰਾ ਕੁਝ ਹੋਇਆ ਵਾ।
ਹਾਂ ਹਾਂ, ਪਹਿਲਾਂ ਵੀ ਟਰੈਕਟਰ ਉੱਦਾਂ ਵਧੀਆ ਦਾ, ਮਾੜੇ ਮੋਟੇ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਤਾਂ ਉਹ ਆਪਣੇ ਆਪ ਕਰਾਤਾ।
ਹਾਂ,
ਤੇ ਲਗਭਗ ਇਹਨੂੰ ਆਪਣੇ ਕੋਲ ਸਾਲੇ ਹੋ ਜਾਣਾ ਟਰੈਕਟਰ ਲਏ ਨੂੰ।
ਅੱਛਾ, ਇੱਕ ਉਹ ਚੱਲਦਾ 475।
ਉਹ ਵੀ ਬਾਈ ਪੂਰੀ ਬਕਾਊ ਆ ਵੀਰ, ਉਹ ਵੀ ਬਕਾਊ ਆ, ਨਾਲ ਰੋਟਾਵੇਟਰ ਉਹ ਵੀ ਬਕਾਊ ਆ।
ਅੱਛਾ, ਉਹ ਸੇਲ ਤੇ ਆ। ਅੱਛਾ, ਰੂਟਾਵੇਟਰ, ਰੂਟਾਵੇਟਰ ਕਿਹੜੇ ਪੰਪ ਤੇ ਆ?
ਹਾਂ, ਸ਼ਕਤੀਮਾਨ ਦਾ ਵੀਰ।
ਅੱਛਾ, ਸ਼ਕਤੀਮਾਨ ਦਾ।
ਹਾਂ, ਸ਼ਕਤੀਮਾਨ ਦਾ।
ਇਹ 6 ਫੁੱਟ ਆ ਕਿ 7?
ਹਾਂਜੀ, 7 ਹੈ ਵੀਰੇ, 7।
ਰੂਟਾਵੇਟਰ 6 ਆ?
ਹਾਂ, ਨਾਲ ਦੇ ਬਲੇਡ ਆ ਪੂਰੀ ਵੀਰੇ ਰੋਟਾਵੇਟਰ ਨੂੰ ਨਾਲ ਦੇ, ਆਪਾਂ ਮਾਰਕਾ ਵੀ ਦਿਖਾਉਂਗੇ।
ਅੱਛਾ, 7 ਆ। ਅੱਛਾ
ਨਾਲ ਦੇ ਬਲੇਡ ਆ, ਸਿਰਫ 2-2.5 ਕਿੱਲੇ ਤੇ ਹੀ ਬੰਦੇ ਨੇ ਚਲਾਇਆ ਹੋਇਆ ਰੋਟਾਵੇਟਰ।
ਅੱਛਾ।
ਹਾਂ, ਤੇ ਬਾਕੀ ਬਾਈ ਦੇਖ ਲਓ ਮੋਟਰਾਂ ਤੇ ਬਸ ਹੁਣ ਟਾਮੀ ਟੱਲੀਆਂ ਰੌਣਕਾਂ ਲੱਗਦੀਆਂ। ਮੈਂ ਵੀ ਅੱਜ ਬਹੁਤ ਦਿਨ ਬਾਅਦ ਆਇਆ ਬਾਈ ਖੇਤਾਂ 'ਚ, ਲਗਭਗ ਮੇਰੇ ਹਿਸਾਬ ਨਾਲ ਮਹੀਨਾ ਹੀ ਲੰਘ ਗਿਆ। ਅੱਜ ਛੁੱਟੀ ਕਰ ਲਈ ਵੈਸੇ ਮੈਂ।
ਹਾਂ, ਅੱਜ ਇਹ ਤੈਨੂੰ ਦੇਖਿਆ, ਅੱਜ ਇਹ ਦੇਖਿਆ।
ਹਾਂ ਹਾਂ, ਅੱਜ ਵੀ ਪੂਰੀ ਵੈਸੇ ਛੁੱਟੀ ਕਰਨ ਦਾ ਮਨ ਬਣ ਗਿਆ, ਮੈਂ ਜਾਣਾ ਨਹੀਂ ਅੱਜ ਯਾਰ।
ਅੱਛਾ,
ਅੱਜ ਮੈਂ ਕਿਹਾ ਚਲੋ ਛੁੱਟਾ ਛੁੱਟਾ ਹੋਇਆ, ਇਕੱਲੇ ਬੰਦੇ ਦੇ ਵੱਸ ਦਾ ਕੰਮ ਹੈ ਨਹੀਂ ਯਾਰ।
ਇਕੱਲੇ ਬੰਦੇ ਦਾ ਦੱਸਦਾ ਕੰਮ
ਕਣਕ ਦਾ ਛਿੱਟਾ ਮਾਰਨਾ, ਰੇਹ ਦਾ ਵੀ ਮਾਰਨਾ, ਫਿਰ ਰੋਟਾਵੇਟਰ ਨੂੰ ਵੀ ਟਾਈਮ ਲੱਗਦਾ।
ਇਹਦੇ ਮਾਰ। ਮੈਂ ਤੈਨੂੰ ਦੱਸਦਾ ਨਹੀਂ, ਕੱਲ ਮੈਂ ਦੋ ਡਾਏ ਦੇ ਮਾਰੇ, ਇੱਕ ਕਣਕ ਦਾ ਮਾਰਿਆ, ਤਿੰਨ ਛਿੱਟੇ ਮੈਨੂੰ ਹਨੇਰਾ ਹੀ ਹੋ ਗਿਆ ਰਾਤ।
ਹਾਂ, ਅੱਛਾ, ਇਹ ਉਹੀ ਗੱਲ ਆ।
ਤੇਰੇ ਆਇਆ ਮੈਂ ਚੱਲ ਡੈਡੀ ਕਰਕੇ ਲੋਟ ਆ ਗਿਆ ਤੇ ਆਹ ਛਿੱਟਾ ਮਾਰੀਆਂ ਤੂੰ ਬਾਈ ਜੇ ਕਿ ਨਹੀਂ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ,
ਮੈਂ ਭਾਈ
ਪੂਰੀ ਬਾਈ ਮਾੜਾ ਜਿਹਾ ਟਰੈਕਟਰ ਇੱਧਰ ਕੱਢੀ ਪਹੀ ਚ, ਆਪਾਂ ਦਿਖਾ ਦਈਏ ਮਾੜਾ ਚਲਾ ਕੇ।
ਆਹੋ,
ਹਾਂ,
ਤੂੰ
ਉਹ ਮੈਂ ਚਲਾਇਆ ਨਹੀਂ ਕਦੇ।
ਕੋਈ ਨਹੀਂ ਬਾ, ਆਹੀ ਆ, ਕਿਹੜੇ ਜਹਾਜ਼ ਆ।
ਇਹਦਾ ਗੇਅਰ ਗੂਰ ਕਿੱਧਰ ਨੂੰ ਪੈਂਦੇ?
ਗੇਅਰ ਬਾ ਥੱਲੇ ਨੂੰ ਹੈ ਪਹਿਲਾਂ, ਜਿਵੇਂ ਮਹਿੰਦਰੇ ਦਾ ਪੈਂਦਾ।
ਅੱਛਾ,
ਲੋ ਬਾਈ, ਆਵਾਜ਼ ਚੈੱਕ ਕਰੋ ਸਟਾਰਟਿੰਗ ਦਾ ਬਾਈ, ਬਸ ਵੀ ਚਾਬੀ ਮਾੜਾ ਜਿਹਾ ਇਸ਼ਾਰਾ ਦੇਣ ਦੀ ਲੋੜ ਹੈ ਇਹਨੂੰ। ਲੈ ਬਾਈ, ਕਰੋ ਸਕਾਟ ਦੀ ਆਵਾਜ਼ ਚੈੱਕ।
ਆਹ ਟਰਾਲੀ ਬਾਈ ਸਾਡੇ ਮੇਰੇ ਉਹਨੂੰ ਕਿਸੇ ਵੀਰ ਨੇ ਦਿੱਤੀ ਸੀ, ਇਹ ਵੀ ਨਹੀਂ ਮੈਂ ਵੇਚੀ ਹੈਗੀ ਬਾਈ, ਇਹ ਵੀ ਰੱਖ ਲਈ। ਹਾਂਜੀ ਹਾਂ। ਤੇ ਕਣਕ ਦਾ ਵੀ ਅੱਜ ਮਹਾਰਾਜ ਦੀ ਕਿਰਪਾ ਨਾਲ ਕੰਮ ਬਾਈ ਨਿਬੇੜਤਾ। ਤੇ ਟਰੈਕਟਰ ਨੂੰ ਬਾਈ 2 ਘੰਟੇ ਹੋ ਗਏ ਚੱਲਦੇ ਨੂੰ, ਬਲੋ ਚੈੱਕ ਕਰ ਲਓ, ਜਮਾਂ ਨਹੀਂ ਹੈਗੀ। ਠੀਕ ਆ। ਥੱਲੇ ਬੀਜਿਆ ਬਾਈ ਤੇ ਹੁਣ ਉੱਪਰ ਚੱਲਿਆ, 2 ਘੰਟੇ ਦੇ ਉੱਪਰ ਹੀ ਹੋ ਗਏ, 2.5 ਘੰਟੇ। ਠੀਕ ਆ। ਤੇ ਰੋਟਾਵੇਟਰ ਦੇ ਵੀ ਆਪਾਂ ਤੁਹਾਨੂੰ ਬਲੇਡ ਚੈੱਕ ਕਰਾਉਣੇ ਆ। ਥੱਲੇ ਰੂਲੇ ਦਾ ਰੰਗ ਉਦਾਂ ਹੀ ਖੜਾ ਬਾਈ, ਜਿਵੇਂ ਜਿਵੇਂ ਨਾਲ ਦਾ ਹੁੰਦਾ। ਕਈ ਵਾਰ ਮਾਡਲ ਨਹੀਂ ਮੈਂ ਨਾ ਦਿਖਾਉਂਦਾ, ਕਈ ਵਾਰ ਚੀਜ਼ ਦੀ ਕੰਡੀਸ਼ਨ ਵਿਕਦੀ ਆ ਬਾਈ। ਉਹ ਜੀ ਬਾਈ ਆਖਰੀ ਫਾਂਟ ਰਹਿ ਗਈ, ਆਖਰੀ। ਲੋ ਜੀ, ਆਹ ਪੈੜ ਆ ਇਹਨਾਂ ਨੂੰ, ਆਹ ਪੈੜ, ਆਹ ਪੈੜ ਆ ਇਹਨਾਂ ਨੂੰ ਬਾਈ, ਬਸ ਹੋਰ ਇਹਨਾਂ 'ਚ ਕੋਈ ਕਮੀ ਨਹੀਂ ਹੈਗੀ। ਇਹ ਇੱਥੇ ਮਾਰ ਖਾਂਦੇ ਆ ਬਾਈ।
ਅਸਲ ਗੱਲ ਇਹ ਜਿਹੜੇ ਜੱਗੂ ਸ਼ਕਤੀਮਾਨ ਦੇ ਨਾ, ਇਹ ਰੂਟਾਵੇਟਰ ਵੀ ਭਾਰੇ ਆ।
ਹਾਂ, ਰੂਟਾਵੀਟਰ ਭਾਰਿਆ ਪੂਰੀ, ਇਹਦਾ ਫੱਟਾ ਇੰਨਾ ਹੈਵੀ ਹੈ ਨਾ, ਚੇ ਇਹਦੇ ਨਾਲ ਮਿੱਟੀ ਬੈਗ ਲਾ ਲੈ ਪਿੱਛੇ।
ਗੇਅਰ ਬਾਕਸਾ ਦੇਖ ਲੈ ਕਿੰਨਾ ਤਕੜਾ ਇਹਨਾਂ ਦਾ।
ਗੇਅਰ ਬਕਸਾ ਬਹੁਤ ਹੈਵੀ ਹੈ ਇਹ ਬਾਈ। 17 18 ਮਾਡਲ ਜਿਹੜੇ ਆਏ ਨੇ, ਇਹਨਾਂ ਦਾ ਗੇਅਰ ਬਕਸਾ ਬਹੁਤ ਹੈਵੀ ਦਾ।
ਉਹ ਨਿਕਲਣਾ ਨਹੀਂ ਮੰਨਦਾ ਬਾਹਰ ਖੇਤ ਤੇ।
ਰੋਕੀ ਮਾੜਾ ਜਿਹਾ, ਇੱਕ ਮਿੰਟ ਰੋਕਿਓ। ਆ ਦੇਖੋ ਬਾਈ, ਬਲੇਡ ਹਜੇ ਤੱਕ ਨਾਲ ਦੇ ਆ, ਅੰਦਰ ਰੂਲੇ ਦਾ ਰੰਗ ਚੈੱਕ ਕਰੋ ਬਾਈ, ਦੇਖੋ
ਹਾਂ, ਰੰਗ ਵੀ ਭਾਈ ਉੱਪਣੇ ਹੀ ਪਿਆ ਰੂਲੇ ਦਾ।
ਨਿਕਲਣਾ ਨਹੀਂ ਮੰਨਦਾ।
ਉਦਾਂ ਹੀ ਪਿਆ। ਇਹ ਚੀਜ਼ ਤੇ ਪਤਾ ਲੱਗ ਜਾਂਦਾ ਵੀ ਆਪਣਾ ਰੋਟਾਵੇਟਰ ਕਿੰਨਾ ਕੁ ਚੱਲਿਆ ਹੋਇਆ। ਠੀਕ ਹੈ ਜੀ। ਆ ਬਲੇਡ ਨਾਲ ਦੇ ਹਜੇ ਤੱਕ ਮੋਹਰਾਂ ਸ਼ਕਤੀਮਾਨ ਦੀ ਉੱਪਰ ਲੱਗੀਆਂ ਹੋਈਆਂ।
ਕੱਲ ਨੂੰ ਕਹੂੰਗਾ ਵੀ 2-400 ਤੇ
ਠੀਕ ਹੈ ਜੀ।
ਦੋ ਬੰਦਾ ਮਿਲੂਗਾ ਕੱਲ ਨੂੰ ਕਢਵਾ ਕੇ ਦੇਣਾ ਆਪਾਂ ਨੇ।
ਤੇ ਲੋ ਜੀ ਬਾਈ, ਨਿਬੜ ਗਈ ਬਿਜਾਈ ਆਪਣੀ ਅੱਜ, ਕੰਮ ਲੱਗ ਗਿਆ ਸਿਰੇ। ਤੇ ਬਾਕੀ ਹੁਣ ਦੱਸ ਦਈਏ ਆਪਾਂ ਰੇਟ ਬਾਈ। ਠੀਕ ਹੈ ਜੀ।
ਇਹਨੂੰ ਮਿੱਟੀ ਲੱਗ ਗਈ, ਮਿੱਟੀ
75,000 ਰੁਪਈਆ ਮੁੱਲ ਹੈਗਾ ਰੂਟਾਵੇਟਰ ਦਾ, ਮਾਣ ਤਾਣ ਹੋ ਜਾਊਗਾ ਮਾੜਾ ਮੋਟਾ ਬਾਈ। ਠੀਕ ਆ। ਤੇ ਟਰੈਕਟਰ ਦਾ ਮੁੱਲ ਹੈਗਾ 1,65,000 ਰੁਪਈਆ।
ਇਹਨੂੰ ਮਿੱਟੀ ਲੱਗ ਗਈ ਅੰਦਰ।
ਠੀਕ ਹੈ ਜੀ। ਲੋ ਬਾਈ, ਆਹ ਦੇਖੋ। ਠੀਕ ਹੈ ਜੀ।
ਆ ਖੜਾ ਹੁੰਦਾ ਲੈ,
ਟਰੈਕਟਰ ਦਾ ਮੁੱਲ 1.65 ਹੈ ਬਾਈ।
ਖੜਾ ਤਾਂ ਹੁੰਦਾ ਮਿੱਟੀ ਲੱਗ।
ਲੋ ਬਾਈ, ਬਲੋ ਬਲੂ ਟਰੈਕਟਰ ਦੀ ਜਮਾ ਨਹੀਂ ਹੈਗੀ, ਉਹ ਦੇਖੋ ਥੱਲੇ ਪਿਆ ਬਲੋ ਵਾਲਾ। ਠੀਕ ਹੈ ਜੀ। ਐਲ ਊਲ ਪ੍ਰੈਸ਼ਰ ਪੂਰਾ ਟਰੈਕਟਰ ਦਾ ਐਨ। ਠੀਕ ਹੈ ਜੀ। ਸਿਰਫ ਚਾਹਵਾਨ ਵੀਰੇ ਫੋਨ ਕਰਨ ਵੀਰੇ। ਠੀਕ ਹੈ ਜੀ। ਰੇਟ ਜ਼ਿਆਦਾ ਘੱਟ ਰੇਟ ਵਾਲੇ ਵੀਰੇ ਵੀਰ ਬਣ ਕੇ ਫੋਨ ਨਾ ਕਰਿਓ ਜੀ। ਠੀਕ ਹੈ ਜੀ। ਦੋਨੇ ਚੀਜ਼ਾਂ ਵਧੀਆ ਨੇ ਬਾਈ, ਘਰ ਰੱਖਣ ਵਾਲਾ ਸਮਾਨ ਹੈ। ਆਪਣੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਵਧੀਆ ਚੀਜ਼ ਲਈਏ ਤੇ ਵਧੀਆ ਹੀ ਵੇਚੀਏ। ਠੀਕ ਹੈ ਜੀ। ਤੇ ਬਾਕੀ ਹੁਣ ਚੱਲਦੇ ਆ ਜੀ ਘਰ ਨੂੰ ਬਾਈ, ਘਰ ਵੀ ਕੰਮ ਕਾਰ ਆ ਥੋੜ੍ਹੇ ਬਹੁਤੇ, ਉਹ ਗੰਨਾ ਵੀ ਲੈ ਕੇ ਆਉਣਾ, ਦੋ ਟਰੈਕਟਰ ਲਿਆਂਦੇ ਵੇ ਆਪਾਂ ਨੇ। ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਕਿਸੇ ਵੀਰ ਨੇ ਕੋਈ ਵੀ ਪੁਰਾਣਾ ਟਰੈਕਟਰ ਖਰੀਦਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ। ਸਾਰੇ ਵੀਰਾਂ ਦਾ ਧੰਨਵਾਦ।